ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਟੇਢੀ ਜਿਹੀ ਝਾਕਣੀ ਵਾਲਾ ਪੁਲਿਸ ਮੁਲਾਜ਼ਮ ਪਤੰਦਰ ਆਵਦੇ ਥਾਣੇ ਨੂੰ ਹੀ ਚੂਨਾ ਲਾ ਗਿਆ। ਕੱਲ੍ਹ ਸਿਟੀ ਥਾਣਾ ਬਰਨਾਲਾ ਨੂੰ ਆਵਦੇ ਹੀ ਸਿਪਾਹੀ ਹਰਪ੍ਰੀਤ ਸਿੰਘ ਗ੍ਰਿਫਤਾਰ ਕਰਨਾ ਪੈ ਗਿਆ। ਮਾਮਲਾ ਇਹ ਹੋਇਆ ਕਿ ਇਹ ਸਿਪਾਹੀ ਆਵਦੇ ਥਾਣੇ ਦੇ ਮਾਲਖਾਨੇ ਚੋਂ ਹੀ ਪਿਛਲੇ ਪੰਜ ਸੱਤ ਸਾਲਾਂ ਤੋਂ ਨਗਦੀ ਚੋਰੀ ਕਰ ਰਿਹਾ ਸੀ। ਇਹਦੇ ਚੰਗਾ ਦਾਅ ਲੋਟ ਆਇਆ ਸੀ। ਹਰ ਰੋਜ਼ ਥਾਣੇ ਆਉਂਦਾ ਸੀ ਤੇ ਵਾਪਸ ਜਾਣ ਲੱਗਿਆ ਚੁੱਪਚਾਪ ਮਾਲਖਾਨੇ ਚੋਂ ਗੁੱਟੀਆਂ ਖਿਸਕਾ ਲੈਂਦਾ ਸੀ। ਇਹਨੇ ਸੋਚਿਆ ਹੋਣਾ ਕਿ ਆਪਣਾ ਕੋਈ ਕੀ ਵਿਗਾੜ ਲੂ, ਪਰ ਇਹਦੇ ਤੇ ਅੱਖ ਸਾਰੇ ਪੁਲਿਸ ਵਾਲਿਆਂ ਦੀ ਸੀ। ਇੱਕ ਦਿਨ ਚੋਰੀ ਕਰਦੇ ਨੂੰ ਐਸਐਚਓ ਨੇ ਗਿੱਚੀ ਤੋਂ ਫੜ ਲਿਆ। ਕਹਿੰਦਾ, ਭੱਜ ਪੁੱਤਰਾ, ਕਿੱਥੇ ਭੱਜੇਗਾ? ਹੁਣ ਇਹਦੀ ਨਾਲੇ ਤਾਂ ਕਰਤੀ ਸੈਲਰੀ ਬੰਦ ਤੇ ਨਾਲੇ ਚੌਦਾਂ ਦਿਨ ਦਾ ਰਿਮਾਂਡ ਲੈ ਲਿਆ। ਹੁਣ ਜਦੋਂ ਰਾਮ ਪਿਆਰੀ ਦੇ ਪਟੇ ਫਿਰਨਗੇ ਤਾਂ ਬੇਰਾਂ ਵਾਂਗੂ ਨੋਟ ਝੜਦੇ ਦੇਖਿਓ। ਸੋ ਮਾੜੇ ਦਿਨਾਂ ਦਾ ਪਤਾ ਨਹੀਂ ਹੁੰਦਾ ਕਦੋਂ ਮੁਲਾਜ਼ਮ ਤੋਂ ਮੁਜਰਮ ਬਣ ਜਾਵੇ। ਆਹ ਟੇਢੀ ਜਿਹੀ ਝਾਕਣੀ ਵਾਲਾ ਪੁਲਿਸ ਮੁਲਾਜ਼ਮ ਪਤੰਦਰ ਆਵਦੇ ਥਾਣੇ ਨੂੰ ਹੀ ਚੂਨਾ ਲਾ ਗਿਆ। ਕੱਲ੍ਹ ਸਿਟੀ ਥਾਣਾ ਬਰਨਾਲਾ ਨੂੰ ਆਵਦੇ ਹੀ ਸਿਪਾਹੀ ਹਰਪ੍ਰੀਤ ਸਿੰਘ ਗ੍ਰਿਫਤਾਰ ਕਰਨਾ ਪੈ ਗਿਆ। ਮਾਮਲਾ ਇਹ ਹੋਇਆ ਕਿ ਇਹ ਸਿਪਾਹੀ ਆਵਦੇ ਥਾਣੇ ਦੇ ਮਾਲਖਾਨੇ ਚੋਂ ਹੀ ਪਿਛਲੇ ਪੰਜ ਸੱਤ ਸਾਲਾਂ ਤੋਂ ਨਗਦੀ ਚੋਰੀ ਕਰ ਰਿਹਾ ਸੀ। ਇਹਦੇ ਚੰਗਾ ਦਾਅ ਲੋਟ ਆਇਆ ਸੀ। ਹਰ ਰੋਜ਼ ਥਾਣੇ ਆਉਂਦਾ ਸੀ ਤੇ ਵਾਪਸ ਜਾਣ ਲੱਗਿਆ ਚੁੱਪਚਾਪ ਮਾਲਖਾਨੇ ਚੋਂ ਗੁੱਟੀਆਂ ਖਿਸਕਾ ਲੈਂਦਾ ਸੀ। ਇਹਨੇ ਸੋਚਿਆ ਹੋਣਾ ਕਿ ਆਪਣਾ ਕੋਈ ਕੀ ਵਿਗਾੜ ਲੂ, ਪਰ ਇਹਦੇ ਤੇ ਅੱਖ ਸਾਰੇ ਪੁਲਿਸ ਵਾਲਿਆਂ ਦੀ ਸੀ। ਇੱਕ ਦਿਨ ਚੋਰੀ ਕਰਦੇ ਨੂੰ ਐਸਐਚਓ ਨੇ ਗਿੱਚੀ ਤੋਂ ਫੜ ਲਿਆ। ਕਹਿੰਦਾ, ਭੱਜ ਪੁੱਤਰਾ, ਕਿੱਥੇ ਭੱਜੇਗਾ? ਹੁਣ ਇਹਦੀ ਨਾਲੇ ਤਾਂ ਕਰਤੀ ਸੈਲਰੀ ਬੰਦ ਤੇ ਨਾਲੇ ਚੌਦਾਂ ਦਿਨ ਦਾ ਰਿਮਾਂਡ ਲੈ ਲਿਆ। ਹੁਣ ਜਦੋਂ ਰਾਮ ਪਿਆਰੀ ਦੇ ਪਟੇ ਫਿਰਨਗੇ ਤਾਂ ਬੇਰਾਂ ਵਾਂਗੂ ਨੋਟ ਝੜਦੇ ਦੇਖਿਓ। ਸੋ ਮਾੜੇ ਦਿਨਾਂ ਦਾ ਪਤਾ ਨਹੀਂ ਹੁੰਦਾ ਕਦੋਂ ਮੁਲਾਜ਼ਮ ਤੋਂ ਮੁਜਰਮ ਬਣ ਜਾਵੇ।